ਵੇਖੋ, ਉਹ ਤੇ ਗੱਲ ਬੜੀ ਸਪਸ਼ਟ ਕਰਤੀ ਦਲ ਖਾਲਸਾ ਨੇ ਵੀ ਕੀ ਉਹ ਜਿਹੜੇ ਜਦੋਂ ਜਥੇਦਾਰ ਤੁਸੀਂ ਕਹਿੰਦੇ ਵੀ ਬੀਜੇਪੀ ਨਾਲ ਰਲੇ ਸੀਗੇ, ਤੁਸੀਂ ਛੁੱਟੀ ਕਰਤੀ, ਕੀ ਇਹ ਉਹ ਜਥੇਦਾਰ ਜਿਹੜੇ ਨੇ ਫਿਰ ਜਿਹੜੇ ਬੀਜੇਪੀ ਨਾਲ ਰਲੇ ਉਹ ਦਰਬਾਰ ਸਾਹਿਬ 'ਚ ਗ੍ਰੰਥੀ ਰਹਿ ਸਕਦੇ ਨੇ?
ਹਾਂਜੀ।
ਉਹਨਾਂ ਤੇ ਚਿੱਟੇ ਲਫ਼ਜ਼ਾਂ ਦੇ ਕਹਿਤਾ ਇਹਦਾ ਤੁਹਾਡਾ ਫਿਰ ਕਹਿਣ ਤੋਂ ਭਾਵ ਇਹ ਆ ਵੀ ਬੀਜੇਪੀ ਦਾ ਸਮਰਥਕ ਜਿਹੜਾ ਵਾ ਜਥੇਦਾਰ ਤਖਤ ਦਾ ਨਹੀਂ ਲੱਗ ਸਕਦਾ, ਲੇਕਿਨ ਦਰਬਾਰ ਸਾਹਿਬ ਗ੍ਰੰਥੀ ਲੱਗ ਸਕਦਾ। ਦੂਸਰੀ ਚੀਜ਼, ਨਾ ਇਹਦੇ ਤੇ ਸ਼੍ਰੋਮਣੀ ਕਮੇਟੀ ਨੇ ਕੋਈ ਕਾਰਵਾਈ ਕਰਨੀ ਆ ਤੇ ਨਾ ਜਥੇਦਾਰ ਨੇ ਕਰਨੀ। ਜਿਹੜੀ ਤੁਸੀਂ ਪਰਚੀ ਚੋਂ ਗੱਲ ਕਰਦੇ ਆ, ਪਹਿਲਾਂ ਕੀ ਹੁੰਦਾ ਸੀਗਾ, ਜਦੋਂ ਜਥੇਦਾਰ ਟੌਹੜਾ ਚਲੇ ਗਏ ਨੇ ਤੇ ਜਦੋਂ ਸਾਲਾਨਾ ਚੋਣ ਹੁੰਦੀ ਹੁੰਦੀ ਸੀ ਪ੍ਰਧਾਨਗੀ ਦੀ ਸ਼੍ਰੋਮਣੀ ਕਮੇਟੀ ਦੀ, ਤੇ ਇੱਕ ਦਿਨ ਪਹਿਲਾਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਬਾਦਲ ਪੱਖੀ ਜਿਹੜੇ ਮੈਂਬਰ ਹੁੰਦੇ ਸੀ ਸ਼੍ਰੋਮਣੀ ਕਮੇਟੀ ਦੇ, ਉਹਨਾਂ ਦੀ ਮੀਟਿੰਗ ਹੁੰਦੀ ਸੀ। ਉਹਨਾਂ ਦੀ ਮੀਟਿੰਗ ਦੇ ਹੱਥ ਖੜੇ ਕਰਕੇ ਸਾਰੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਦਿੱਤੇ ਜਾਂਦੇ, ਉਹ ਪ੍ਰਧਾਨ ਸਮੇਤ ਅਹੁਦੇਦਾਰਾਂ ਤੇ ਐਗਜ਼ੈਕਟਿਵ ਦੀ ਚੋਣ ਕਰਨਗੇ। ਤੇ ਅਗਲੇ ਦਿਨ ਇੱਕ ਲੀਡਰ ਉੱਠਦਾ ਸੀਗਾ, ਉਹ ਉੱਠ ਕੇ ਪੜ੍ਹ ਕੇ ਸੁਣਾਉਂਦਾ ਸੀ ਵੀ ਆਹ ਜਿਹੜਾ ਲਿਫਾਫਾ ਖੋਲ੍ਹਿਆ ਚੋਂ ਇਹ ਲਿਸਟ ਆਈ ਹੈ ਤੇ ਇਹ ਬੰਦੇ ਸਾਡੇ ਮੈਂਬਰ ਹੋਣਗੇ, ਐਗਜ਼ੈਕਟਿਵ ਦੇ ਹੋਣਗੇ ਤੇ ਇਹ ਸਾਡੇ ਪ੍ਰਧਾਨ ਹੋਣਗੇ। ਰੌਲਾ ਪਿਆ ਵੀ ਇਹ ਲਿਫਾਫੇ ਚੋਂ ਨਿਕਲੇ ਪ੍ਰਧਾਨ ਨੇ। ਫਿਰ ਉਹ ਤਰੀਕਾ ਉਹਨਾਂ ਚੇਂਜ ਕਰਤਾ। ਲਿਫਾਫਾ ਫਿਰ ਵੀ ਆਉਂਦਾ ਸੀਗਾ, ਲਿਫਾਫਾ ਖੁੱਲਦਾ ਸੀਗਾ, ਦੋ ਬੰਦੇ ਥੱਲੇ ਬੈਠੇ ਹੁੰਦੇ ਸੀ, ਇੱਕ ਬੰਦਾ ਸਟੇਜ ਤੇ ਨੂੰ ਕਿਹਾ ਜਾਂਦਾ ਸੀ ਫਲਾਣੇ ਦਾ ਨਾਮ ਪ੍ਰਧਾਨ ਜੀ ਬੋਲ ਦਿਓ, ਫਿਰ ਉਹਦੀ ਤਾਇਦ ਹੁੰਦੀ ਸੀ, ਫਿਰ ਮਜ਼ੀਦ ਹੁੰਦੀ ਸੀ। ਫਿਰ ਕਿਸੇ ਨੂੰ ਕਿਹਾ ਜਾਂਦਾ ਕੋਈ ਹੋਰ ਨਾਂ ਹੈਗਾ, ਜੇ ਕੋਈ ਨਾਂ ਨਹੀਂ ਹੁੰਦਾ ਸੀ ਉਹਨੂੰ ਪ੍ਰਵਾਨਗੀ ਦਿੱਤੀ ਜਾਂਦੀ, ਜੇ ਕੋਈ ਨਾਂ ਹੁੰਦਾ ਸੀ ਵੋਟਾਂ ਪੈ ਜਾਂਦੀਆਂ ਸੀ। ਫਿਰ ਉਹਨਾਂ ਤਰੀਕਾ ਅਡਾਪਟ ਕਰ ਲਿਆ। ਲੇਕਿਨ ਜਿਹੜੇ ਪ੍ਰਧਾਨ ਨੂੰ ਅਧਿਕਾਰ ਦੇਣ ਦੀ ਪ੍ਰਕਿਰਿਆ ਚੋਣ ਤੋਂ ਇੱਕ ਦਿਨ ਪਹਿਲਾਂ ਹੁੰਦੀ ਸੀ, ਉਹ ਜਾਰੀ ਅੱਜ ਵੀ ਹੈ। 1999 ਤੋਂ ਲੈ ਕੇ ਅੱਜ ਤੱਕ ਉਹ ਪ੍ਰਕਿਰਿਆ ਜਾਰੀ ਹੈ। 26 ਸਾਲ ਹੋ ਗਏ ਉਹੀ ਕੁਝ ਚੱਲੀ ਜਾਂਦਾ ਵਾ। ਉਦੋਂ ਫਿਰ ਇਸ ਗੱਲ ਦਾ ਰੌਲਾ ਵੀ ਪਿਆ ਸੀਗਾ ਵੀ ਜਿਹੜਾ ਵਿਅਕਤੀ ਸ਼੍ਰੋਮਣੀ ਕਮੇਟੀ ਦਾ ਮੈਂਬਰ ਵੀ ਨਹੀਂ, ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਕਰ ਰਿਹਾ ਵਾ। ਸੁਖਬੀਰ ਸਿੰਘ ਬਾਦਲ ਆ ਗਏ ਤੇ ਉਹਨਾਂ ਤੇ ਇਹ ਪੈਂਦਾ ਰਿਹਾ ਵੀ ਜਿਹੜਾ ਬੰਦਾ ਅੰਮ੍ਰਿਤਧਾਰੀ ਨਹੀਂ, ਉਹ ਅੰਮ੍ਰਿਤਧਾਰੀਆਂ ਦੀ ਚੋਣ ਕਰੇਗਾ। ਬੜਾ ਕੁਛ ਇੱਥੇ ਹੋਇਆ ਵਾ। ਇਸ ਕਰਕੇ ਇਹ ਜਿਹੜੇ ਚੁਣੇ 1999 ਤੋਂ ਬਾਅਦ ਜਿਸ ਤਰੀਕੇ ਨਾਲ ਚੋਣ ਹੁੰਦੀ ਰਹੀ ਆ, ਉਹ ਤੇ ਫਿਰ ਇੱਕ ਪਰਿਵਾਰ ਦੇ ਜਥੇਦਾਰ ਹੁੰਦੇ ਸੀ, ਕੌਮ ਦੇ ਜਥੇਦਾਰ ਨਹੀਂ ਸੀ ਹੁੰਦੇ। ਉਹ ਕੌਮ ਦੇ ਪ੍ਰਧਾਨ ਨਹੀਂ ਸੀ ਹੁੰਦੇ ਸ਼੍ਰੋਮਣੀ ਕਮੇਟੀ ਵਾਲੇ, ਕੌਮ ਨੂੰ ਸਮਰਥਨ ਨਹੀਂ ਹੁੰਦੇ, ਇੱਕ ਪਰਿਵਾਰ।
ਸਿਸਟਮ ਅੱਜ ਵੀ ਉਹੀ ਚੱਲਦਾ ਵਾ। ਤੇ ਜਿਹੜੇ ਗੁਲਾਮਾਂ ਵਾਂਗੂ ਚੁਣੇ ਜਾਂਦੇ ਨੇ ਵੀ ਤੂੰ ਇੱਥੇ ਬਹਿ ਜਾ ਤਾਂ ਤੂੰ ਇੱਥੇ ਬਹਿ ਜਾ, ਕੀ ਤੁਸੀਂ ਆਸ ਰੱਖਦੇ ਹੋ ਵੀ ਉਹ ਕਿਸੇ ਪ੍ਰਕਾਰ ਦੀ ਉਹਨਾਂ ਖਿਲਾਫ ਕੋਈ ਕਾਰਵਾਈ ਕਰਨਗੇ? ਕਦਾਚਿਤ ਨਹੀਂ। ਇਸੇ ਚੀਜ਼ ਨੂੰ ਲੈ ਕੇ ਬਕਾਇਦਾ ਤੌਰ ਤੇ ਇਹਨਾਂ ਨੇ ਇੰਨੀ ਗੱਲ ਕਹੀ ਆ, ਮੰਗੇ ਇਹਨਾਂ ਨੇ ਵਿਧਾਨ ਬਣਾਉਣ ਵਾਸਤੇ ਸੁਝਾਅ। ਦਲ ਖਾਲਸਾ ਵੀ ਕਹਿੰਦੇ ਸੁਝਾਅ ਅਸੀਂ ਵੀ ਦਿੱਤੇ ਇਹਨਾਂ ਨੂੰ, ਇਹ ਗੱਲ ਨਹੀਂ ਦਿੱਤੇ, ਲੇਕਿਨ ਅਸੀਂ ਕਹਿੰਦੇ ਵੀ ਦੇਰੀ ਕਿਉਂ ਕੀਤੀ ਜਾ ਰਹੀ ਹੈ? ਜੇ ਤੁਸੀਂ ਕਿਹਾ ਸੀ 20 ਅਪ੍ਰੈਲ ਤੱਕ ਸੁਝਾਅ ਮੰਗੇ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਉਹ ਆਪਣੀ ਪ੍ਰਕਿਰਿਆ ਸ਼ੁਰੂ ਕਰ ਦਿਆਂਗੇ, ਹੁਣ ਤੁਸੀਂ ਡੇਟ ਵਧਾਉਣ ਦੇ ਖਾਤੇ ਤੁਰ ਪਏ ਤੁਸੀਂ। ਇਸ ਕਰਕੇ ਸੁਖਵਿੰਦਰ ਜੀ, ਜਿੰਨਾ ਚਿਰ akal takhat ਤੇ ਸ਼੍ਰੋਮਣੀ ਕਮੇਟੀ ਦੋ ਅਲੱਗ-ਅਲੱਗ ਸੰਸਥਾਵਾਂ ਨਹੀਂ ਬਣਦੀਆਂ, ਸ਼੍ਰੋਮਣੀ ਕਮੇਟੀ ਦਾ ਜਿਹੜਾ akal takhat ਤੇ ਕੰਟਰੋਲ ਖਤਮ ਨਹੀਂ ਹੁੰਦਾ, ਓਨਾ ਚਿਰ ਤੱਕ ਕਿਸੇ ਪ੍ਰਕਾਰ ਦੀ ਇਨਸਾਫ ਦੀ ਆਸ ਨਹੀਂ ਰੱਖੀ ਜਾ ਸਕਦੀ। ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਟਾਈਮ ਤੇ ਥੋੜ੍ਹੀ ਬਾਹਲੀ, ਮੈਂ ਬਹੁਤੀ ਨਹੀਂ, ਥੋੜ੍ਹੀ ਬਾਤੀ ਜਥੇਦਾਰਾਂ ਦੀ ਆਜ਼ਾਦੀ ਹੈਗੀ ਸੀ, ਲੇਕਿਨ ਅੱਜ ਉਹ ਆਜ਼ਾਦੀ ਬਿਲਕੁਲ ਖਤਮ ਹੋ ਚੁੱਕੀ ਆ। ਜਥੇਦਾਰ ਜਿਹੜਾ ਕੋਈ ਵੀ ਕਾਰਜ ਬਾਦਲ ਦਲ ਨੂੰ ਪੁੱਛਿਆ ਬਗੈਰ ਨਹੀਂ ਕਰ ਸਕਦਾ। ਜੇ ਕਿਸੇ ਨੇ ਕੀਤਾ ਵਾ ਤੇ ਤੁਹਾਡੇ ਸਾਹਮਣੇ ਅਗਲਾ ਬਾਹਰ ਦਾ ਰਸਤਾ ਵਿਖਾਤਾ। 2 ਦਸੰਬਰ ਦੇ ਹੁਕਮਨਾਮੇ ਜੇ ਜਾਰੀ ਇੰਨੇ ਸਖਤ ਕੀਤੇ ਆ ਤਾਂ ਉਹਨੂੰ ਸਮੁੱਚੀ ਸਿੱਖ ਕੌਮ ਨੇ ਜਿਹੜਾ ਸੀ ਪ੍ਰਵਾਨ ਕੀਤਾ ਸੀਗਾ, ਲੇਕਿਨ ਜਿਨ੍ਹਾਂ ਦੇ ਖਿਲਾਫ ਹੋਈ ਉਹਨਾਂ ਪ੍ਰਵਾਨ ਨਹੀਂ ਕੀਤੇ। ਤੇ ਉਸੇ ਤੇ ਆਪਾਂ ਕਹਿ ਦਿੱਤਾ ਸੀ ਵੀ ਇਹ ਜਥੇਦਾਰਾਂ ਦੀ ਤਿਆਰੀ ਆ ਹੁਣ। ਇਸੇ ਮੰਚ ਤੋਂ ਮੈਂ ਇਹ ਗੱਲ ਵੀ ਕਹੀ ਸੀ ਵੀ ਰਘਬੀਰ ਸਿੰਘ ਹੋਰਾਂ ਆਪਣੀ ਨੌਕਰੀ ਬਚਾ ਲਈ, ਲੇਕਿਨ ਬਹੁਤੀ ਦੇਰ ਨਹੀਂ, ਮਹੀਨਾ 2 ਮਹੀਨੇ ਕੱਢਣਗੇ, ਉੱਥੋਂ ਵੀ ਨਹੀਂ ਛੁੱਟੀ ਕਰ ਦਿੱਤੀ ਜਾਵੇ। ਤੇ ਉਹ ਵੀ ਤਿਆਰੀ ਸੀਗੀ। ਜੇ ਕਿਤੇ ਕੱਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨਾ ਅੜਦੇ ਇਸ ਗੱਲ ਦੇ ਉੱਤੇ, ਤੇ ਕੱਲ ਇਹਨਾਂ ਜਥੇਦਾਰਾਂ ਦੀ ਦਰਬਾਰ ਸਾਹਿਬ ਤੋਂ ਵੀ ਛੁੱਟੀ ਯਕੀਨੀ ਸੀਗੀ, ਲੇਕਿਨ ਉਹ ਅੜ ਗਏ ਵੀ ਨਹੀਂ ਵੀ ਮੈਂ ਨਹੀਂ ਕਰਦਾ ਇਸ ਚੀਜ਼ ਨੂੰ ਜੀ। ਜੀ ਚਲਾਕੀਆਂ ਤੁਹਾਡੇ ਸਾਹਮਣੇ ਆ ਵੀ ਜਦੋਂ akal takhat ਤੋਂ ਇਹ ਹੁਕਮ ਹੋਇਆ ਸੀ ਆਪਣਾ ਸੈਟੇਲਾਈਟ ਚੈਨਲ ਤੇ YouTube ਸ਼ੁਰੂ ਕੀਤਾ ਜਾਵੇ, ਇੱਕ ਮਹੀਨਾ ਤੁਸੀਂ ਲਾਤਾ YouTube channel ਸ਼ੁਰੂ ਕਰਨ ਤੇ, ਤੇ ਅੱਜ ਉਹਦੇ ਜਦੋਂ ਚੱਲਦਾ ਵਾ ਚੈਨਲ ਉਹ ਤੇ ਉਹਦੇ ਤੇ ਲੱਖਾਂ ਲੋਕ ਉਹਦੇ ਸਬਸਕ੍ਰਾਈਬਰ ਨੇ।
ਬਿਲਕੁਲ।
ਤੇ ਜਿਹੜਾ ਚੈਨਲ ਸੀ ਸੈਟੇਲਾਈਟ ਚੈਨਲ ਕਿਉਂ ਸ਼ੁਰੂ ਨਹੀਂ ਕੀਤਾ ਗਿਆ? ਵੀ ਜੇ ਉਹ ਸ਼ੁਰੂ ਕੀਤਾ ਗਿਆ ਤੇ ਨੁਕਸਾਨ ਪੀਟੀਸੀ ਦਾ ਬਹੁਤ ਹੋਣਾ। ਤੇ ਪੀਟੀਸੀ ਕਿਹਦਾ ਵਾ? ਪ੍ਰਕਾਸ਼ ਟੈਲੀਕਾਸਟ ਕੰਪਨੀ ਦਾ। ਉਹਨੂੰ ਛੱਡ ਨਹੀਂ ਸਕਦੇ ਕਿਸੇ ਵੀ ਸੂਰਤ ਦੇ ਵਿੱਚ। ਤੇ ਕਹਿ ਇਹ ਦਿੱਤਾ ਕਿ ਕੇਂਦਰ ਨੇ ਕਹਿਤਾ ਜੀ ਕਿਸੇ ਸੰਸਥਾ ਨੂੰ ਅਸੀਂ ਮਨਜ਼ੂਰੀ ਨਹੀਂ ਦੇ ਸਕਦੇ। ਭਾਈ ਅੰਮ੍ਰਿਤਸਰ ਚ ਦੁਰਗਿਆਨਾ ਮੰਦਿਰ ਨੂੰ ਮਿਲੀ ਹੈ, ਅਯੁੱਧਿਆ ਨੂੰ ਮਿਲੀ ਆ, ਸੋਮਨਾਥ ਮੰਦਿਰ ਨੂੰ ਮਿਲੀ ਆ, ਕਈ ਹਿੰਦੂਆਂ ਦੇ ਮੁਸਲਮਾਨਾਂ ਜਿਹੜੀਆਂ ਮਸਜਿਦਾਂ ਉਹਨਾਂ ਨੂੰ ਮਿਲੀ ਆ। ਤੁਸੀਂ ਕਿਵੇਂ ਕਹਿੰਦੇ ਨਹੀਂ ਮਿਲ ਸਕਦੀ ਜੀ? ਜਿਸ ਦਿਨ ਇਹ ਫਾਈਲ ਲੈ ਕੇ ਗਏ ਸੀ ਤੇ ਉਸ ਕੰਸਰਨਡ ਅਧਿਕਾਰੀ ਨੇ ਮੱਥੇ ਨਾਲ ਲਾਈ ਸੀ ਵੀ ਸ਼ੁਕਰ ਆ ਮੈਨੂੰ ਗੁਰੂ ਘਰ ਦੀ ਸੇਵਾ ਮਿਲੀ, ਮੈਂ ਪਹਿਲ ਦੇ ਆਧਾਰ ਤੇ ਕਰੂੰਗਾ। ਪਰ ਇਹਨਾਂ ਦੀ ਬੇਈਮਾਨੀ ਇਹ ਸੀਗਾ ਵੀ ਇਹਨਾਂ ਫਾਰਮੈਲਿਟੀਆਂ ਪੂਰੀਆਂ ਨਹੀਂ ਕੀਤੀਆਂ ਤੇ ਹੁਣ ਢੁਚਰਬਾਜ਼ੀਆਂ ਕੱਢ ਰਹੇ ਨੇ ਵੀ ਨਹੀਂ ਜੀ, ਉਹ ਕਹਿੰਦੇ ਸੰਸਥਾ ਨੂੰ ਨਹੀਂ ਦੇ ਸਕਦੇ, ਫਲਾਣੇ ਨੂੰ ਦੇ ਸਕਦੇ ਅਸੀਂ। ਗੁਰੂ ਗ੍ਰੰਥ ਸਾਹਿਬ ਦਾ ਤੇ ਲੈ ਲਓ, ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਬਕਾਇਦਾ ਤੌਰ ਤੇ ਰੈਜੂਲੇਸ਼ਨ ਉਹ ਪੰਜਾਬ ਵਿਧਾਨ ਸਭਾ 'ਚ ਪਾਸ ਕੀਤਾ ਗਿਆ ਸੀ ਵੀ ਜਾਗਦੀ ਜੋਤ ਆ, ਉਹਦੇ ਤੇ ਸੁਪਰੀਮ ਕੋਰਟ ਨੇ ਮੋਹਰ ਲਾਈ ਸੀ। ਉਸ ਤੋਂ ਪਹਿਲਾਂ ਜੇ ਕਿਸੇ ਨੇ, ਤੁਸੀਂ ਫਾਰ ਐਗਜ਼ਾਮਪਲ ਕੋਈ ਆਪਣੀ ਜਾਇਦਾਦ ਇਸ ਗੁਰਦੁਆਰੇ ਨਾਲ ਲਵਾਉਣੀ ਚਾਹੁੰਦੇ ਹੋ ਤੇ ਲੋਹ ਲੰਗਰ ਨਾਲ ਲੱਗਦੀ ਸੀ, ਲੋਹ ਲੰਗਰ ਨਾਲ, ਜਿੱਥੋਂ ਲੰਗਰ ਚੱਲਦਾ ਸੀਗਾ। ਲੇਕਿਨ ਜਦੋਂ ਦਾ ਇਹ ਮਤਾ ਪਾਸ ਕੀਤਾ ਗਿਆ ਤੇ ਸੁਪਰੀਮ ਕੋਰਟ ਨੇ ਮੋਹਰ ਲਾਈ ਹੈ ਤੇ ਉਦੋਂ ਤੋਂ ਬਾਅਦ ਹੁਣ ਇਹ ਗੁਰੂ ਗ੍ਰੰਥ ਸਾਹਿਬ ਨਾਲ ਜਾਇਦਾਦ ਹੋਣ ਲੱਗ ਪਈਆਂ ਨੇ। ਇਸ ਕਰਕੇ ਉਹਦਾ ਨਾਲ ਲੈ ਲਓ ਤੁਸੀਂ, ਨਾ ਲਓ ਕਿਸੇ ਹੋਰ ਨਾਲ, ਉਹ ਤੇ ਪ੍ਰਵਾਨ ਆ ਨਾ। ਤੁਸੀਂ ਜਿਹੜੀਆਂ ਢੁਚਰਬਾਜ਼ੀਆਂ ਡਾਹੁੰਦੇ ਵੀ ਅਸੀਂ ਪੀਟੀਸੀ ਦਾ ਨੁਕਸਾਨ ਨਹੀਂ ਹੋਣ ਦੇਣਾ। ਪੀਟੀਸੀ ਵਾਲੇ ਚਲੋ ਪੰਜਾਬ ਦੀ ਜਾਂ ਇੰਡੀਆ ਦੀ ਗੱਲ ਨਹੀਂ, ਵਿਦੇਸ਼ਾਂ ਦੇ ਵਿੱਚ ਬੜੇ ਬੜੇ ਡਾਲਰ ਲੈਂਦੇ ਨੇ ਜਿੱਥੇ ਕਨੈਕਸ਼ਨ ਦਿੰਦੇ ਨੇ। 120 ਕੇ 25 ਦੇਸ਼ਾਂ 'ਚ ਚੱਲਦਾ ਵਾ। ਇਸ ਕਰਕੇ ਉਹ ਢੁਚਰਬਾਜ਼ੀਆਂ ਐਸਜੀਪੀਸੀ ਕਰਦੀ ਰਹੇਗੀ। ਗਿਆਨੀ ਹਰਪ੍ਰੀਤ ਸਿੰਘ ਨੇ ਵੀ ਇੰਨੀ ਗੱਲ ਕਹੀ ਸੀ ਵੀ ਮੈਂ ਇਸੇ ਕਰਕੇ ਕੀਤਾ ਸੀ ਤੇ ਮੈਨੂੰ ਵੀ ਪਤਾ ਸੀ ਨਾ ਕਰਨਾ ਨਹੀਂ, ਮੈਂ ਦੋ ਤਿੰਨ ਵੀ ਰਿਮਾਈਂਡ ਕਰਾਇਆ, ਲੇਕਿਨ ਇਹ ਮੇਰੇ ਤੋਂ ਗਲ ਪੈਂਦੇ ਸੀ ਤੁਸੀਂ ਇਹ ਗੱਲ ਕਿਉਂ ਕਹਿੰਦੇ, ਪਰ ਮੈਂ ਕਹਿ ਦਿੰਦਾ ਸੀ। ਜਿਹੜੀ ਗੱਲ ਨਵੀਂ ਗੱਲ ਹੁਣ ਕੀਤੀ ਉਹਨਾਂ ਨੇ, ਉਹਨਾਂ ਨੂੰ ਕਿਹਾ ਗਿਆ ਵੀ ਜਿੱਦਾਂ ਵਿਰਸਾ ਸਿੰਘ ਵਲਟੋਹਾ ਤੇ ਬੈਨ ਕੀਤਾ ਸੀ 10 ਸਾਲ ਵਾਸਤੇ, ਤੇ ਤੁਸੀਂ ਸੁਖਬੀਰ ਸਿੰਘ ਬਾਦਲ ਦੇ ਵੀ ਕਰ ਦਿੰਦੇ। ਉਹਨਾਂ ਦਾ ਜਵਾਬ ਸੀ ਵੀ ਜੇ ਕਿਤੇ ਮੈਨੂੰ 20 ਦਿਨ ਹੋਰ ਮਿਲ ਜਾਂਦੇ ਤੇ ਇਹ ਵੀ ਕੰਮ ਹੋ ਜਾਂਦਾ। ਉਹਨਾਂ ਨੂੰ ਕਟਹਿਰੇ 'ਚ ਖੜੇ ਕਰਦਿਆਂ ਐਂਕਰ ਨੇ ਇੰਨੀ ਗੱਲ ਕਹੀ ਵੀ ਤੁਸੀਂ ਇਹ ਦੱਸ ਦਿਓ ਜਿਸ ਦਿਨ 2 ਤਰੀਕ ਸੀ ਉਸ ਦਿਨ ਫੈਸਲਾ ਕਿਉਂ ਨਹੀਂ ਲਿਆ? ਉਹ ਕਹਿੰਦੇ ਜੀ ਇਹ ਫੈਸਲਾ ਮੇਰਾ ਇਕੱਲੇ ਦਾ ਨਹੀਂ, ਇਹ ਪੰਜਾਂ ਦਾ ਫੈਸਲਾ ਸੀਗਾ। ਜੇ ਕਿਤੇ ਮੈਂ 20 ਦਿਨ ਹੋਰ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਰਹਿੰਦਾ ਤੇ ਮੈਂ ਇਹ ਵੀ ਕੰਮ ਕਰ ਜਾਂਦਾ ਤੇ ਇਹ ਸਾਡੇ ਮਗਰੋਂ ਪੰਥ ਦੇ ਮਗਰੋਂ ਸਦਾ ਲਈ ਲਹਿ ਜਾਂਦੇ। ਜਿਨ੍ਹਾਂ ਨੇ ਜਿੰਨਾ ਨੁਕਸਾਨ ਪੰਥ ਦਾ ਕੀਤਾ ਇਹਨਾਂ ਨੇ ਕੀਤਾ, ਨਾ ਉਹਨਾਂ ਔਰੰਗਜ਼ੇਬ ਕਰ ਸਕਿਆ ਵਾ, ਨਾ ਅੰਗਰੇਜ਼ ਕਰ ਸਕਿਆ, ਨਾ ਕੇਂਦਰ ਦੀ ਹਿੰਦੂ ਸਰਕਾਰ ਸਕੀ ਜਿੰਨਾ ਇਹਨਾਂ ਨੇ ਕੀਤਾ।
ਗੱਲ ਵੀ ਕੁਛ ਹੱਦ ਤੱਕ ਠੀਕ ਹੈ। 30 ਸਾਲ ਦੇ 30 ਸਾਲ ਜਿਹੜੇ ਪਿਛਲੇ ਕੈਪਟਨ ਤੇ ਬਾਦਲ ਦੀਆਂ ਸਰਕਾਰਾਂ ਦੀਆਂ, ਇਹ ਦੱਸ ਦੇਣ ਵੀ ਪੰਜਾਬ ਦਾ ਇਹਨਾਂ ਸਵਾਰਿਆ ਕੀ ਹੈ, ਕੀ ਸਵਾਰਿਆ ਇਹਨਾਂ? ਕੋਈ ਨਹੀਂ ਸਵਾਰਿਆ। ਕੋਈ ਗੁਟਕਾ ਸਾਹਿਬ ਦੀ ਸਹੁੰ ਖਾ ਕੇ, ਜੁੱਤੀ ਲਾਹ ਕੇ, ਹੱਥ ਧੋ ਕੇ ਖਲੋ ਕੇ, ਜੀ ਲਓ ਜੀ ਤੁਸੀਂ ਮੈਨੂੰ ਬਣਾਓ ਦੇ, ਮੈਂ ਨਸ਼ੇ ਵੀ ਖਤਮ ਕਰ ਦੂੰਗਾ, ਬੇਰੁਜ਼ਗਾਰੀ ਵੀ ਖਤਮ ਕਰ ਦੂੰਗਾ, ਭ੍ਰਿਸ਼ਟਾਚਾਰ ਵੀ ਸਭ ਕੁਝ ਖਤਮ ਕਰ ਦੂੰਗਾ। ਲੇਕਿਨ ਉਹਦੇ ਰਾਜ ਦੇ ਵਿੱਚ ਜਿਹੜੀ ਆ ਉਹ ਪੰਜਾਬ ਦੇ ਵਿੱਚ ਮਾਫੀਆ ਸਰਕਾਰ ਰਹੀ। ਇਸ ਕਰਕੇ ਜੇ ਬਾਦਲਾਂ ਦੀ ਗੱਲ ਕਰਦੇ ਆ ਤੇ ਘੱਟ ਬਾਦਲਾਂ ਨੇ ਵੀ ਨਹੀਂ ਕੀਤੀ, ਕਿਸੇ ਨੂੰ ਇਨਸਾਫ ਨਹੀਂ ਦਿੱਤਾ। ਜਿਹੜੇ ਸਾਡੇ ਨੌਜਵਾਨ ਘਰਾਂ ਤੋਂ ਚੁੱਕ ਕੇ ਨਿਰਦੋਸ਼ ਮਾਰੇ ਗਏ ਸੀਗੇ, ਉਹਨਾਂ ਲਈ ਤਰੁੱਤ ਕਮਿਸ਼ਨ ਬਣਾਉਣ ਦੀ ਗੱਲ ਕੀਤੀ, ਬਣਿਆ ਨਹੀਂ ਬਣਿਆ। ਇਸ ਕਰਕੇ ਦਲ ਖਾਲਸਾ ਦੀ ਵੀ ਮੰਗ ਬਿਲਕੁਲ ਠੀਕ ਹੈ। ਜਿਹੜੀ ਗੱਲ ਉਹਨਾਂ ਨਿਖੇਧੀ ਕੀਤੀ ਹੈ ਪੰਜ ਪ੍ਰਧਾਨੀ ਨੇ, ਉਹ ਵੀ ਠੀਕ ਹੈ। ਤੇ ਜਦੋਂ ਇਹਨਾਂ ਨੇ ਕਿਹਾ ਇੰਨੀ ਗੱਲ ਵੀ ਇਹ ਜਥੇਦਾਰ ਬੀਜੇਪੀ ਦੇ ਬੰਦੇ ਸੀ ਇਸ ਕਰਕੇ ਲਾਹੇ, ਤੇ ਭਾਈ ਫਿਰ ਗ੍ਰੰਥੀ ਕਿਉਂ ਰੱਖੇ ਨੇ, ਇਹ ਵੀ ਦੱਸ ਦਿਓ। ਤੇ ਬਾਬਾ ਹਰਨਾਮ ਸਿੰਘ ਧੁੰਮਾ ਨੇ ਬੀੜਾ ਫਿਰ ਚੁੱਕ ਲਿਆ ਵਾ। ਸੁੱਕਣੇ ਤੇ ਇਹ ਅੱਜ ਹੀ ਪੈ ਜਾਣਗੇ ਵੀ ਬਾਬਾ ਜੀ ਹੁਣ ਅਗਲੀ ਕਾਰਵਾਈ ਕੀ ਕਰਨਗੇ। ਲੇਕਿਨ 27 ਤੋਂ ਪਹਿਲਾਂ ਪਹਿਲਾਂ ਜੇ ਇਹ ਕੁਝ ਕਰਦੇ ਆ ਠੀਕ, ਜੇ ਨਹੀਂ ਕਰਦੇ ਤੇ ਫਿਰ ਸਿੱਟੇ ਇਹਦੇ ਮਾੜੇ ਨਿਕਲਣਗੇ।